ਸਭ ਤੋਂ ਪਹਿਲਾਂ ਮੈਂ ਪੰਜਾਬ ਸਰਕਾਰ ਦੀ ਜਿਹੜੀ ਵਚਨਬੱਤਾ ਉਹਨੂੰ ਦਰਾਣਾ ਚਾਹੁੰਦਾ ਕਿ ਪੰਜਾਬ ਸਰਕਾਰ ਦੀ ਜ਼ੀਰੋ ਟੋਲਰੈਂਸ ਹੈਗੀ ਹੈ ਅਗੇਂਸਟ ਐਨੀ ਟਾਈਪ ਆਫ ਆਰਗੇਨਾਈਜ਼ਡ ਕਰਾਈਮ ਗੈਂਗਸਟਰਵਾਦ ਜਿਹੜਾ ਇਹ ਨਸ਼ੇ ਦਾ ਜਿਹੜਾ ਹੈਗਾ ਸਦਾਕਰਾਂ ਦੇ ਵਿਰੁੱਧ ਤੇ ਸਾਡਾ ਜਿਹੜਾ ਸੰਕਲਪ ਹੈਗਾ ਕਿ ਪੰਜਾਬ ਨੂੰ ਨਸ਼ਾ ਮੁਕਤ ਤੇ ਗੈਂਗਸਟਰ ਦੇ ਜਿਹੜੇ ਕੋੜ ਤੋਂ ਖਤਮ ਰਹਿਤ ਕਰਨਾ ਉਸ ਦੀ ਲੜੀ ਦੇ ਵਿੱਚ ਹੀ ਅੰਮ੍ਰਿਤਸਰ ਰੂਲਰ ਪੁਲਿਸ ਨੇ ਬਹੁਤ ਹੀ ਸਲਾਗਯੋਗ ਕੰਮ ਕੀਤਾ ਹੈਗਾ ਅੰਮ੍ਰਿਤਸਰ ਪੁਲਿਸ ਨੇ ਸੈਂਟਰਲ ਏਜੰਸੀਜ਼ ਦੇ ਨਾਲ ਤਾਲਮੇਲ ਕਰਕੇ ਸਤੈਨ ਸ਼ਰਾ ਜਿਹੜਾ ਹੈਗਾ ਗੈਂਗਸਟਰ ਉਹਦੇ ਨਾਲ ਜਿਹੜਾ ਇੰਟਰਨੈਸ਼ਨਲ ਜਿਹੜਾ ਉਹ ਨਾਰਕੋ ਤੇਰਰਿਜ਼ਮ ਦਾ ਜਿਹੜਾ ਖੇਲ ਖੇਡ ਰਿਹਾ ਸੀਗਾ ਉਹਨੂੰ ਬਸਟ ਕੀਤਾ ਹੈਗਾ ਤੇ ਇਸ ਦੇ ਵਿੱਚ ਆ तकरीबन 5 ਕਿਲੋ ਹੈਰੋਇਨ ਚਾਰ ਵਿਦੇਸ਼ੀ ਪਿਸਤੌਲਾਂ ਦੇ ਵਿੱਚੋਂ ਦੋ ਬਲੌਕ ਨੇ ਦੋ ਪੀਐਕਸ 5 ਨੇ ਆ ਦੋ ਰਾਈਫਲਾਂ ਇੱਕ ਪੰਪ ਐਕਸ਼ਨ ਰਾਈਫਲ ਤੇ ਇੱਕ ਸਪ੍ਰਿੰਗਫੀਲਡ ਤੇ 160 ਤੋਂ ਉੱਤੇ ਕਰੀਬ ਆਪਣੇ ਜਿੰਨਾ ਕਾਰਤੂਸ ਇਹਦੇ ਵਿੱਚ ਦੋ ਕਾਰਾਂ ਇੱਕ ਥਾਰ ਤੇ ਇੱਕ ਹੁਦਾਈ 120ਵੀਂ ਅਬਰਾਮਦ ਕੀਤੀ ਹੈਗੀ ਆ ਇਸ ਦੇ ਵਿੱਚ ਤਿੰਨ ਦੋਸ਼ੀ ਗ੍ਰফতার ਹੋਏ ਨੇ ਅਜ਼ਲ ਦਿਲਪ੍ਰੀਤ ਕੌਰ ਤੇ ਪ੍ਰਥਮ ਸ਼ਰਮਾ ਇਹਦੇ ਵਿੱਚ ਜਿਹੜਾ ਪ੍ਰਥਮ ਸ਼ਰਮਾ ਹੈਗਾ ਇਸ ਦਾ ਜਿਹੜਾ ਇਹ ਸਾਰਾ ਜਿਹੜਾ ਖੇਡ ਰਚਿਆ ਜਾ ਰਿਹਾ ਸੀਗਾ ਸੱਤਾਂ ਸ਼ਹਿਰਾਂ ਦੇ ਇਸ਼ਾਰੇ ਤੇ ਉਹ ਅਭਿਰਾ ਅਭੀ ਰਾਜ ਉਰਫ ਅਭੀਮਾਲ ਵੱਲੋਂ ਕੀਤਾ ਜਾ ਰਿਹਾ ਸੀ ਅਭੀਮਾ ਅਭੀਮਾਲ ਦੀ ਜਿਹੜੀ ਮਦਰ ਹੈਗੀ ਇਹ ਦਿਲਪ੍ਰੀਤ ਕੌਰ ਔਰ ਇਸਦੇ ਸਾਰੇ ਗੁਰਗਧੰਦੇ ਦੇ ਵਿੱਚ ਐਕਚੁਅਲੀ ਪਾਰਟਿਸਪੇਟ ਕਰਦੀ ਸੀ ਸਾਰੇ ਜਿਹੜੇ ਨਸ਼ੇ ਦੇ ਪੈਸੇ ਆਉਂਦੇ ਸੀ ਜਾਂ ਜਿਹੜੇ ਵੈਪਨਾਂ ਨੂੰ ਇਧਰ ਉਧਰ ਕਰਨ ਦੇ ਦੇ ਜਾਂ ਫਰੋਕਤ ਵੇਚਣ ਫਰੋਕਤ ਦੇ ਪੈਸੇ ਆਉਂਦੇ ਸੀ ਉਹ ਸੰਭਾਲਦੀ ਸੀ ਇਸ ਕਰਕੇ ਦਿਲ ਦਿਲਪ੍ਰੀਤ ਕੌਰ ਨੂੰ ਵੀ ਇਸ ਕੇਸ ਦੇ ਵਿੱਚ ਅਰੈਸਟ ਕੀਤਾ ਗਿਆ ਹੈਗਾ ਜਿਹੜਾ ਪ੍ਰਥਮ ਸ਼ਰਮਾ ਹੈਗਾ ਉਹ ਅਬਿਰਾਜ ਦੇ ਨਾਲ ਇੱਕ ਕੁੜੀ ਹੈ ਉਹਦੇ ਨਾਲ ਲਿਵ ਇਨ ਰਿਲੇਸ਼ਨਸ਼ਿਪ ਹੈ ਕਿ ਉਹਨਾਂ ਦਾ ਵਿਆਹ ਕੀਤਾ ਹੋਇਆ ਉਹਦੇ ਬਾਰੇ ਨਹੀਂ ਸਾਨੂੰ ਹਲੇ ਪਤਾ ਉਦੀ ਦੋਸਤ ਹੈ ਕੀ ਹੈ ਉਹ ਉਸ ਨੂੰ ਵੀ ਇਸ ਕੇਸ ਦੇ ਵਿੱਚ ਨੋਮਿਨੇਟ ਕੀਤਾ ਗਿਆ ਹੈ ਤੇ ਉਸ ਦਾ ਜਿਹੜਾ ਭਰਾ ਹੈਗਾ ਪ੍ਰਥਮ ਸ਼ਰਮਾ ਉਸ ਨੂੰ ਗ੍ਰਿਫਤਾਰ ਕੀਤਾ ਗਿਆ ਸੋ ਤਿੰਨ ਦੋਸ਼ੀ ਗ੍ਰਿਫਤਾਰ ਹੋਏ ਨੇ ਅਜ਼ਲ ਦਿਲਪ੍ਰੀਤ ਕੌਰ ਤੇ ਪ੍ਰਥਮ ਸ਼ਰਮਾ ਇਹਦੇ ਵਿੱਚ ਇੱਕ ਹਰਮਨਦੀਪ ਸਿੰਘ ਹਰਮਨ ਹਰਨਦੀਪ ਸਿੰਘ ਹਰਨਦੀਪ ਸਿੰਘ ਦਾ ਨਾਮ ਦਾ ਦੋਸ਼ੀ ਜਿਹੜੀਆਂ ਸਾਡੀ ਤਫਤੀਸ਼ ਹੋਈ ਹੈ ਉਸ ਦੇ ਵਿੱਚ ਅਭੀਮਾਲ ਨੰਦਨੀ ਸ਼ਰਮਾ ਹਰਨਦੀ ਇਹ ਇਹਨਾਂ ਦੇ ਨਾਮ ਸਾਹਮਣੇ ਆਏ ਆ ਤੇ ਸੱਤਾਂ ਨੂੰ ਇਸ਼ਾਰਾ ਤੇ ਇਹਦੇ ਵਿੱਚ ਦੋਸ਼ੀ ਹੈ ਜਿਸ ਤਰ੍ਹਾਂ ਮੈਂ ਕਹਿ ਰਿਹਾ ਕਿ ਇਹ ਸਾਰਾ ਜਿਹੜਾ ਐਨਡੀਪੀਐਸ ਦਾ ਨਾਰਕੋ ਟੈਰਰ ਦਾ ਜਿਹੜਾ ਇਹ ਖੇਡ ਰਚਿਆ ਜਾ ਰਿਹਾ ਸੀ ਉਹਦੇ ਇਸ਼ਾਰੇ ਤੇ ਕੀਤਾ ਜਾ ਰਿਹਾ ਸੀ ਤੇ ਇੱਥੇ ਮੈਂ ਐਸਐਸਪੀ ਸੁਹੇਲ ਮੀਰ ਡੀਐਸਪੀ ਵਿੰਦਰ ਨਾਗਰਾ ਜਿਹੜੇ ਸਤਵਿੰਦਰ ਸਿੰਘ ਨੇ ਸਪੈਸ਼ਲ ਸੈੱਲ ਦੇ ਆਪਣਾ ਤਰਸੀਮ ਸਿੰਘ ਸਾਡੇ ਜਿਹੜੇ ਐਸਆਈ ਨੇ ਇਹਨਾਂ ਨੇ ਇਸ ਦੀ ਟੀਮ ਨੇ ਬਹੁਤ ਮਿਹਨਤ ਕੀਤੀ ਹੈ ਇਹ ਸੈਂਟਰਲ ਏਜੰਸੀਆਂ ਨਾਲ ਇਹਨਾਂ ਦਾ ਬਹੁਤ ਅੱਛਾ ਤਾਲਮੇਲ ਦਾ ਨਤੀਜਾ ਇਹ ਹੈ ਕਿ ਅਸੀਂ ਐਡੇ ਵੱਡੇ ਜਿਹੜਾ ਹੈਗਾ ਟੈਰਰ ਮੋਡਿਊਲ ਨੂੰ ਬਸਟ ਕਰਨ ਦੇ ਵਿੱਚ ਨਾਰਕੋ ਟੈਰਰ ਮੋਡਿਊਲ ਨੂੰ ਬਸਟ ਕਰਨ ਦੇ ਵਿੱਚ ਕਾਮਯਾਬ ਹੋਏ। ਅਸੀਂ ਇਹਨਾਂ ਨੇ ਪਹਿਲੇ ਵੀ ਮਕਰਵੇ ਦਰਜ ਨੇ ਜੀ ਤਕਦੀਰ ਸਿੰਘ ਤੇ ਅਭਿਰਾਜ ਤੇ ਅਭਿਰਾਜ ਤੇ ਅਭਿਰਾਜ ਤੇ ਕਾਫੀ ਮਕਦਮੇ ਦਰਜ ਨੇ। ਅਭਿਰਾਜ ਉਹਦੇ ਉੱਤੇ ਐਨਡੀਪੀਐਸ ਦੇ ਤੇ ਆਪਣੇ ਕਾਫੀ ਮਕਦਮੇ ਮੇਨੇ ਨਾਰਕੋਟਿਕ ਹੈ ਜੀ। ਆਹ ਹਾਂ ਉਹ ਜਦ ਰੀਨ ਜਿਹੜਾ ਤਾਂ ਤਾਂ ਇਹਨੇ ਅਭਿਰਾਜ ਉਹਦੇ ਕ੍ਰਿਮੀਨਲ ਹਿਸਟਰੀ ਹੈਗੀ ਐ ਇਸ ਤੋਂ ਇਹਦੇ ਕੋਲੇ ਇਹਦੇ 15 ਤੋਂ ਕਰੀਬ ਤੇ ਪਰਚੇ ਦਰਜ ਨੇ ਸੱਤਾਂ ਵਿਚਾਰਾ ਤੁਹਾਨੂੰ ਪਤਾ ਹੀ ਐ ਇਹਦੇ ਉੱਤੇ ਤਕਰੀਬਨ 20 ਕ੍ਰਿਮੀਨਲ ਪਰਚੇ ਦਰਜ ਨੇ ਏਕ ਸਟਾਰਚਨਾ ਦੇ ਸੋ ਅਸੀਂ ਉਸ ਲੜੀ ਦੇ ਵਿੱਚ ਕੀ ਪੰਜਾਬ ਨੂੰ ਇੱਕ ਜਿਹੜਾ ਆਰਗੇਨਾਈਜ਼ ਕ੍ਰਾਈਮ ਤੋਂ ਫ੍ਰੀ ਕਰਨਾ ਹੈਗਾ ਆ ਉਹ ਉਸ ਦੀ ਲੜੀ ਦੇ ਵਿੱਚ ਹੀ ਇਹ ਸਾਰਾ ਜਿਹੜਾ ਅੱਜ ਦੀ ਪ੍ਰੈਸ ਕਾਨਫਰੰਸ ਹੈ। ਉਹ ਉਸ ਦੇ ਸਲਾਈਡ ਤੇ ਸਰ ਨੇ ਇੱਕ ਵਾਰੀ ਬਰੀਫ ਕਰ ਦੇਣਾ ਫਿਰ ਤੁਸੀਂ ਸਵਾਲ ਪੁੱਛ ਲੋ। ਆ ਤੁਸੀਂ ਇਹ ਕਵਰ ਹੋਈ ਹੈ ਜੋ ਐਗਜ਼ੈਕਟ ਕਰੀਏ ਤਾਂ ਤਿੰਨ ਕਾਰਾਂ ਹੁੰਡਾਈ i20 ਤੇ ਥਾਰ ਰਿਕਵਰ ਹੋਈਆਂ। ਤਿੰਨ ਇਹਦੇ ਵਿੱਚ ਮੁਜ਼ਰਮ ਗ੍ਰਫਤਾਰ ਹੋਏ ਨੇ ਅਜ਼ਲ, ਦਿਲਪ੍ਰੀਤ ਕੌਰ ਤੇ ਰਥਮ ਸ਼ਰਮਾ ਤਫ਼ੀਜ ਦੇ ਦੌਰਾਨ ਜਿੰਨਾ ਦੀ ਇਹਦੇ ਵਿੱਚ ਸ਼ਮੂਲੀਅਤ ਹੋਈ ਹੈ ਕਿ ਮੈਂ ਦੱਸਿਆ ਜਵੇਂ ਸੱਤਾਂ ਸ਼ਹਿਰਾ ਵੱਲੋਂ ਇਹ ਮੋਡਿਊਲ ਨਾਰਕੋ টেরਰਿਜ਼ਮ ਦਾ ਜਿਹੜਾ ਸੀਗਾ ਇਹ ਜਿਹੜਾ ਮੋਡਿਊਲ ਹੈ ਉਹ ਚਲਾਇਆ ਜਾ ਰਿਹਾ ਸੀਗਾ ਤਾਂ ਉਹਦੇ ਵਿੱਚ ਤਿੰਨ ਕਾਰਾਂ ਰਿਵ ਹੋਰ ਕਵਰ ਹੋਈਆਂ ਇਹਦੇ ਵਿੱਚ ਇਹਨਾਂ ਦੇ ਜਿਹੜੇ ਤਿੰਨ ਦੋਸ਼ੀ ਜਿਹੜੇ ਸਾਹਮਣੇ ਆਏ ਆ ਮੇਨ ਉਹਦੇ ਵਿੱਚ ਇੱਕ ਅਭਿਰਾਜ ਅਭਿਮਾਲ ਨੰਦਨੀ ਸ਼ਰਮਾ ਤੇ ਹਰਮਦੀ ਤੇ ਇਹਦੇ ਇਹਨਾਂ ਤੋਂ ਜਿਸ ਤਰ੍ਹਾਂ ਮੈਂ ਦੱਸਿਆ ਕਿ ਚਾਰ ਵਿਦੇਸ਼ੀ ਪਿਸਤੋਲਾਂ ਦੋ ਬਲੌਕ ਤੇ ਦੋ ਪੀਐਕਸ5 ਦੋ ਰਾਈਫਲਾਂ ਸਪ੍ਰਿੰਗਫੀਲਡ ਤੇ ਪੰਪ ਐਕਸ਼ਨ ਤੇ 160 ਤੋਂ ਵੱਧ ਲਾਈਵ ਕੈਟਰੀਜਜ਼ ਇਹਨਾਂ ਤੋਂ ਰਿਕਵਰ ਹੋਏ ਨੇ ਤੇ ਤਿੰਨ ਕਾਰਾਂ ਇੱਕ ਹੋਂਡਾ ਹੋਂਡਾ ਆਪਣਾ ਹੋਂਡਾ ਸਿਟੀ ਇਹ T20 ਤੇ ਇੱਕ ਆਪਣਾ ਜਿਹੜੀ ਹੈ ਜੀ ਅਥਾਰ ਗੱਡੀ ਰਿਕਵਰ ਹੋਈ ਇਹ ਸਰ ਹਥਿਆਰ ਜਿਹੜੇ ਇਹਨਾਂ ਕੋਲ ਅਬ ਕੋ ਇੱਥੇ ਡਿਲੀਵਰ ਕਰਨ ਲਈ ਇੱਕ ਮੰਗਾਇਸ਼ ਕਿਦ ਲਈ ਇਹਨਾਂ ਨੇ ਆਪ ਯੂਜ਼ ਕਰਦੇ ਨੇ ਨਹੀਂ ਮੈਂ ਦਰਅੰਧ ਤੌਰ ਤੇ ਸਹੀ ਇਹ ਰਾਂ ਦਾ ਜਿਹੜਾ ਕਿੰਗ ਪੇਨ ਸੱਤਾਂ ਸ਼ਾਰਾ ਉਹ ਤੁਹਾਨੂੰ ਪਤਾ ਹੀ ਐ ਐਕਸਟਰਸ਼ਨਾਂ ਤੇ ਕਿਲਿੰਗਸ ਦੇ ਵਿੱਚ ਹੈਗਾ ਇਹ ਤਾਂ ਜਿਹੜੇ ਹੁਣ ਇਹਨਾਂ ਨੂੰ ਤਾਂ ਇਹਨਾਂ ਕੋਲੇ ਰਿਕਵਰ ਹੋਏ ਐ ਜਿਹੜਾ ਅਸਲ ਜਿਹੜਾ ਇਹਦਾ ਕੀ ਇਹਨਾਂ ਦਾ ਇਹਨਾਂ ਦਾ ਕੀ ਇਹਨਾਂ ਦਾ ਇਸਤੇਮਾਲ ਹੋਣਾ ਸੀ ਉਹ ਜਿਹੜੇ ਮੈਂ ਤੁਹਾਨੂੰ ਦੋਸ਼ੀ ਜਿਹੜੇ ਸਾਡੀ ਹਾਲੇ ਗ੍ਰਿਫਤ ਤੋਂ ਬਾਹਰ ਨੇ ਸਾਡੀਆਂ ਟੀਮਾਂ ਉਹਨਾਂ ਤੇ ਲੱਗੀਆਂ ਵੀਆਂ ਨੇ ਉਹਨਾਂ ਤੋਂ ਪਤਾ ਲੱਗੇਗਾ ਇਹ ਇੱਕ ਆਪਣਾ ਜਾਂਚ ਦਾ ਵਿਸ਼ਾ ਹੈ ਜਿਹੜਾ ਜਦੋਂ ਵੀ ਸਾਨੂੰ ਇਹ ਫੜੇ ਜਾਂਦੇ ਆ ਅਸੀਂ ਫਿਰ ਜਲਦੀ ਇੱਕ ਪ੍ਰੈਸ ਕਾਨਫਰੰਸ ਬੁਲਾਵਾਂਗੇ ਅਭੀ ਰਾਜ ਸਰ ਜੀ ਦਾ ਜਿਹੜਾ ਬਾ ਉਹ ਜਿਹੜਾ ਡਾਇਰੈਕਟ ਲਿੰਕ ਕੀ ਦੇ ਨਾਲ ਸੀ ਅਭੀ ਰਾਜ ਦੇ ਨਾਲ ਲਿੰਕ ਸੀ ਅਭੀ ਰਾਜ ਨਾਲ ਸੀਗਾ ਲਿੰਕ ਤੇ ਉਸ ਤੋਂ ਕੜੀ ਨਾ ਕੜੀ ਜੋੜਦੇ ਹੋਏ ਸੈਂਟਰਲ ਏਜੰਸੀਜ਼ ਦੀ ਮਦਦ ਦੇ ਨਾਲ ਇਹ ਸਾਰਾ ਜਿਹੜਾ ਮੋਡਿਊਲ ਬਸਟ ਕੀਤਾ ਗਿਆ ਹੈ ਅ ਮਤਲਬ ਮੈਂ ਇੱਥੇ ਸਲਾਗਾ ਕਰਾਂਗਾ ਅਫਸਰ ਰੂਲਰ ਪੁਲਿਸ ਦੀ ਜਿਹੜੀ ਸੈਲ ਮੀਰ ਜੀ ਲੀਡ ਕਰ ਰਹੇ ਨੇ ਇਹਨਾਂ ਨੇ ਸੈਂਟਰਲ ਏਜੰਸੀਜ਼ ਨਾਲ ਬਹੁਤ ਅੱਛਾ ਰابطਾ ਕਾਇਮ ਕੀਤਾ ਹੋਇਆ ਹੈ ਉਹਨਾਂ ਨੂੰ ਉਸ ਕਿ ਜਿਹੜੀ ਸਾਨੂੰ ਇਨਪੁਟਸ ਆndੀਆਂ ਆ ਉਹਨਾਂ ਨੂੰ ਡਿਵੈਲਪ ਕਰਕੇ ਹੀ ਇੱਡੀ ਵੱਡੀ ਸਫਲਤਾ ਪ੍ਰਾਪਤ ਕੀਤੀ। ਸਰ ਦਿਲਪ੍ਰੀਤ ਕੌਰ ਦਾ ਕੀ ਰੋਲ ਹੈਗਾ ਸੀ? ਸਾਰਾ ਸਿੰਡੀਕੇਟ ਉਹ ਦਾ ਸੰਭਾਲਦੀ ਸੀ। ਦਿਲਪ੍ਰੀਤ ਕੌਰ ਅਭਿਰਾਜ ਮਹਾਲ ਦੀ ਮਾਂ ਹੈਗੀ ਐ ਉਸ ਨੂੰ ਉਸ ਪੂਰੀ ਸਕਰੀਆ ਇਸ ਦੇ ਗਰੁੱਪ ਵਿੱਚ ਹੈਗੀ ਐ ਸਾਰਾ ਜਿਹੜਾ ਨਾਰਕੋ ਨਾਰਕੋ ਦਾ ਜਿਹੜਾ ਪੈਸਾ ਆਉਂਦਾ ਸੀ ਉਹ ਸੰਭਾਲਦੀ ਸੀ। ਪ੍ਰਾਪਤੀਆਂ ਜਿਹੜੀਆਂ ਹੈਗੀਆਂ ਸੀ ਉਹ ਉਹਨਾਂ ਦੇ ਛਾਂਬੀਨ ਕਰ ਰਹੇ ਆ। ਗੱਡੀਆਂ ਖਰੀਦੀਆਂ ਤਾਂ ਉਹਦੀ ਉਹਦੀ ਐਕਟਿਵ ਸ਼ਮੂਲੀਅਤ ਪਾਈ ਗਈ ਹੈ ਤਾਂ ਹੀ ਉਹਦੇ ਵਿੱਚ ਗ੍ਰਫਤਾਰੀ ਕੀਤੀ। ਤੋਹਤਾ ਸਾਡੇ ਕੋਲ ਸਬੂਤ ਹੈ। ਲੋਕਲ ਸਪਲਾਈ ਦੇ ਵਿੱਚ ਲੋਕੇਸ਼ਨ ਵੀ ਇਸ ਤਰ੍ਹਾਂ ਆਂਦੇ ਸੀ ਜਾਂ ਫਿਰ ਹੈਰੋਨ ਆਂਦੀ ਸੀ ਕਿ ਬਾਰਡਰਸ ਦੇ ਜਰੀਏ ਆਂਦੀ ਸੀ ਤਾਂ ਫਿਰ ਉਸੇ ਹੋਰ ਜਰੀਏ ਜਰੀਏ ਇੰਦਰਾਂਦੀ ਕਰਦੀ ਸੀ। ਬੇਸਿਕਲੀ ਜਿਹੜਾ ਇਹਦੇ ਵਿੱਚ ਜਿਹੜੀ ਗੱਲ ਸਾਹਮਣੇ ਆਈ ਹੈ ਜੀ ਆ ਉਹ ਇੰਦਾ ਦਾ ਜਿਹੜਾ ਸਰਗਣਾ ਹੈਗਾ ਉਹ ਅਭੀ ਰਾਜ ਹੈਗਾ। ਉਹ ਇਹ ਜਿਹੜੇ ਸੀਗੇ ਡਿਲੀਵਰੀ ਲੈਂਦੇ ਸੀਗੇ ਅਜ਼ਲ ਹੋਰੀ ਤੇ ਆਪਣਾ ਪ੍ਰਥਮ ਹੋਰੀ ਇਹਦਾ ਦੰਦਰੀ ਦਾ ਭਰਾ ਹੈਗਾ ਤੇ ਇਹ ਜੇਲ੍ਹ ਵਿੱਚ ਵੀ ਹੈਗਾ ਇਹਨੂੰ ਜੇਲ੍ਹ ਵਿੱਚੋਂ ਵੀ ਲਿਆਂਦਾ ਗਿਆ ਹੈਗਾ ਅਭਿਰਾਜ ਵੀ ਆ ਹੁਣੀ ਪਿੱਛੇ ਜੇ ਇਸੇ ਸਾਲ ਦੇ ਪਹਿਲੀ ਤਰੀਕ ਨੂੰ ਹੀ ਜੇਲ੍ਹ ਤੋਂ ਛੁੱਟ ਕੇ ਬਾਹਰ ਆਇਆ ਹੈਗਾ ਸੋ ਇਹ ਜਿਹੜਾ ਸਰਦੋਂ ਪਾਰੀ ਆਂਦਾ ਸੀਗਾ ਐਕਚੁਅਲੀ ਤਾਂ ਸਰਦੋਂ ਪਾਰੀ ਹਿਰੋਇਨ ਆਂਦੀ ਹੈ ਹੁਣ ਇੱਕ ਕਿਸ ਤਰ੍ਹਾਂ ਲਾਂਦੇ ਸੀ ਇਹਦੇ ਵਿੱਚ ਹੋਰ ਕਿਹੜੇ ਜਿਹੜੇ ਚਿਹਰੇ ਜਿਹੜੇ ਬੇਨਕਾਬ ਹੋਣ ਵਾਲੇ ਹੈ ਉਹ ਅਭਿਰਾਜ ਇਹ ਸਾਰੀ ਗੁੱਤੀ ਅਭਿਰਾਜ ਨੰਦਨੀ ਸ਼ਰਮਾ ਦੇ ਫੜਨ ਤੋਂ ਬਾਅਦ ਹੀ ਅਸੀਂ ਤੋਂ ਮਾਰੂ ਹੁੰਦੇ ਆ ਰਹੇ ਨੇ ਫੜੇ ਦੋਸਤ ਨੂੰ ਕੁਝ ਬੋਲਿਆ ਜਿ ਕਿਥੇ ਬਤਨੇ ਸਾਂ ਮੈਂ ਆਪ ਨੂੰ ਪਹਿਲਾਂ ਦੱਸਿਆ ਕਿ ਇਹਨਾਂ ਦਾ ਜਿਹੜਾ ਸਰਗਣਾ ਹੈਗਾ ਉਹ ਅਭਿਰਾਜ ਮਹਿਲ ਹੈਗਾ ਇਹਨਾਂ ਨੇ ਕੀ ਕਰਨਾ ਸੀ ਕਿੱਥੇ ਇਹਨਾਂ ਨੂੰ ਅਦਾਹ ਦੇਣਾ ਸੀਗਾ ਕਿਉਂਕਿ ਅਭਿਰਾਜ ਮਹਿਲ ਦੇ ਸਿੱਧੇ ਲਿੰਕ ਸਤਨ ਸ਼ਹਿਰ ਨਾਲ ਹੈਗੇ ਨੇ ਸੋ ਉਸ ਤੋਂ ਬਾਅਦ ਜਦੋਂ ਸਾਡੇ ਕੋਲੇ ਆਂਦਾ ਫਿਰ ਉਹਦੀ ਪੁੱਛਗਿੱਛ ਤੋਂ ਬਾਅਦ ਹੀ ਅਸੀਂ ਤੁਹਾਨੂੰ ਅਪਡੇਟ ਦੇਵਾਂਗੇ ਸਰ ਇਹ ਜੋ ਸਤਵੀਰ ਸਿੰਘ ਨੇ ਹੈ ਸਤਨੁਸ਼ਾਰਾ ਗ੍ਰਫਤਾਰ ਵੀ ਹੋਇਆ ਹੋਇਆ ਹੈ ਤੇ ਉਹਨੂੰ ਸਿਰ ਬਾਹਰ ਭੱਜਣ ਚ ਕਾਮਯਾਬ ਹੋ ਗਿਆ ਸੀਗਾ ਸੋ ਉਹਦੇ ਵਿੱਚ ਜਿਹੜੇ ਕੇਸਾਂ ਦੇ ਵਿੱਚ ਜਿਸ ਤਰ੍ਹਾਂ ਹੁਣ ਇਹ ਜਦੋਂ ਪੁੱਛਗਿੱਛ ਵਿੱਚ ਜਾਂਦਾ ਤਾਂ ਅਸੀਂ ਉਹਨੂੰ ਅਕਿਊਜ਼ ਦਾ ਨਾਮਿਨੇਟ ਕਰਦੇ ਹੀ ਹੈ ਨਾ ਸੋ ਇਸ ਕਰਕੇ 20 ਦੇ ਕਰੀਬ ਇਹਦੇ ਕ੍ਰਿਮੀਨਲ ਕੇਸਿਸ ਇੱਥੇ ਦਰਜ ਸਰ ਬੀਤੇ ਦਿਨੀ ਇੱਕ ਵਿਧਿਆਰਥੀ ਪੁਲਿਸ ਨਾਲ ਇੰਕਾਊਂਟਰ ਕੀਤਾ ਗਿਆ ਸੀ ਤੇ ਲੜਕਾ ਵੀ ਜਿਹੜਾ ਦਿਨ ਵਰਸਿਆ ਜਾ ਰਿਹਾ ਸੀ ਖਲ ਪਾ ਗਿਆ ਸੀ ਟੈਂਸ਼ਨ ਫੜਿਆ ਗਿਆ ਸੀ ਅ ਤੁਸੀਂ ਤੁਹਾਡਾ ਇਸ਼ਾਰਾ ਮਨੀ ਪ੍ਰਿੰਸੀਪਲ ਹੈ ਜਿਹੜਾ ਜਿਹਦੇ ਨਾਲ ਇੱਕ ਸਾਡਾ ਪੁਲਿਸ ਦੀ ਮੁੱਠਭੇੜ ਹੋਈ ਸੀ ਜਿਹਦੇ ਵਿੱਚ ਉਹ ਜ਼ਖਮੀ ਹੋ ਗਿਆ ਸੀਗਾ ਉਹ ਉਹਦੇ ਵਿੱਚ ਏ ਗੁਰਨਾਨਕ ਦੇਵ ਹਸਪੀਟਲ ਚ ਜਿਹੜੇ ਇਲਾਜ ਸੀਗਾ ਉਹਦੇ ਵਿੱਚ ਉਥੋਂ ਉਹ ਭੱਜਣ ਚ ਕਾਮਯਾਬ ਹੋਇਆ ਹੈ ਤੇ ਜਿਹੜੇ ਪੁਲਿਸ ਕਰਮਚਾਰੀ ਜਿਹੜੇ ਡਿਊਟੀ ਤੇ ਸੀ ਉਹਨਾਂ ਦੇ ਉੱਤੇ ਅਸੀਂ ਅੰਗੈਲੀ ਦੇ ਵਰਤੇ ਹੋ ਉਹ ਚੱਲਦੇ ਹੋਏ ਉਹਨਾਂ ਤੇ ਪਰਚਾ ਦਰਜ ਕੀਤਾ ਹੈਗਾ ਬਾਰੇ ਇਸ ਨੂੰ ਇਹਨਾਂ ਲੋਕਾਂ ਮੈਿਕਲਨ ਕਹਿ ਰਹੇ ਹੈਗਾ ਕਿ ਸਾਰੀ ਜਿਹੜੀ ਅੰਮ੍ਰਿਤਸਰ ਰੂਲਰ ਦੀ ਪੁਲਿਸ ਹੈਗੀ ਹੈ ਉਹਨਾਂ ਨੇ ਇਸ ਇਸ ਨੂੰ ਸਾਰੇ ਜਿਹੜਾ ਹੋਇਆ ਘਟਨਾਕ੍ਰਮ ਨੂੰ ਬੜਾ ਸੀਰੀਅਸਲੀ ਲੈਂਦਾ ਹੈ ਟੀਮਸ ਹੈਵ ਬੀਨ ਡਿਸਪੈਚਡ ਸਾਡੇ ਕੋਲੇ ਕਾਫੀ ਪੁਖਤਾ ਸਾਡੇ ਕੋਲੇ ਇਨਪੁਟਸ ਹੈਗੀਆਂ ਅਸੀਂ ਇਹਨੂੰ ਜਲਦ ਕਰਤਾ ਕਰਾਂਗੇ ਕੀ ਸਮਝੋ ਕਿ ਇਹ ਕਿੰਨਾ ਕਿ ਸਿਕਿਉਰਟੀ ਲੈਪਸ ਹੈ ਕਿਉਂਕਿ ਇਹ ਬੜਾ ਮੁਸ਼ਕਿਲ ਸੀਗਾ ਕਾਫੀ ਪਰਸੀਵਡ ਦਿੱਤਾ ਦੇਖੋ ਸਿਕਿਉਰਟੀ ਲੈਪਸ ਤਾਂ ਹੈਗਾ ਹੀ ਹੈ ਪਰ ਇਸ ਨੂੰ ਐਡਮਿਟ ਕਰ ਰਹੇ ਹੈ ਪਰ ਅਸੀਂ ਜਿਹੜਾ ਹੈਗਾ ਅਸੀਂ ਜਿਹੜੀ ਆਈ ਥਿੰਕ ਵੀ ਸ਼ੁਡ ਸੀ ਦੀ ਪੋਜ਼ਿਟਿਵ ਸਾਈਡ ਅਸੀਂ ਪਿਛਲੇ 2-3 ਮਹੀਨਿਆਂ ਤੋਂ ਵਿੱਚੋਂ ਕਾਫੀ ਜਿਹੜੇ ਨਾਮੀ ਜਿੰਨੂੰ ਕਹਿੰਦੇ ਬਦਮਾਸ਼ ਹੈ ਗੈਂਗਸਟਰ ਹੈ ਜਾਂ ਜਿਹੜੇ ਐਕਸਟਰੈਸ਼ਨਾਂ ਕਰਦੇ ਸੀਗੇ ਤੇ ਜਾਂ ਜਿਹੜੇ ਐਕਸਟਰੈਸ਼ਨ ਲਈ ਫਾਇਰਿੰਗ ਕਰਦੇ ਸੀ ਤੇ ਜਿਨ੍ਹਾਂ ਨੇ ਮਰਡਰ ਕੀਤਾ ਉਹਨਾਂ ਨੂੰ ਕਾਫੀ ਨੂੰ ਗ੍ਰਿਫਤਾਰ ਕਰਨ ਵਿੱਚ ਕਾਮਯਾਬ ਰਹੇ ਆ ਜਿੱਥੇ ਜਿੱਥੇ ਚੰਗਾ ਕੰਮ ਹੁੰਦਾ ਉੱਥੇ ਸ਼ਾਬਾਸ਼ ਹੈ ਜਿੱਥੇ ਅਨਗੈਲੀ ਹੁੰਦੀ ਹੈ ਉਹਨਾਂ ਨੂੰ ਨਵਾਂ ਨੋਸਟਰਾ ਬੰਦੀ ਸਜ਼ਾ ਵੀ ਉਹਨਾਂ ਦੇ ਪਰਚਾ ਸੀ ਦਰਜ ਕੀਤਾ ਹੈਗਾ ਉਹਨਾਂ ਕਰੀਏ ਐਸੋਸੀਏਟ ਨਹੀਂ ਰਿਆ ਨਾਲੇ ਤੇ ਫਾਜ਼ੀ ਵਿੱਚ ਕੋਈ ਐਸੋਸੀਏਟ ਨਹੀਂ ਨਹੀਂ ਹਲੇ ਕੋਈ ਗੱਲ ਸਾਹਮਣੇ ਨਹੀਂ ਆਈ ਹਲੇ ਮਤਲਬ ਕੁਝ ਚੀਜ਼ਾਂ ਮੈਂ ਤੁਹਾਡੇ ਨਾਲ ਪਬਲਿਕ ਡੋਮੇਨ 'ਚ ਨਹੀਂ ਸ਼ੇਅਰ ਕਰਦਾ ਉਹਨੂੰ ਫੜ ਲੈਣ ਦਿਓ ਵੀ ਵਿਲ ਕਮ ਆਊਟ ਸਰ ਕਿਹਦੇ ਬੁਲਾਵਾ ਦੇ ਉੱਤੇ ਵੀ ਵਿਲ ਨਾਟ ਹਾਈਡ ਐਨੀਥਿੰਗ ਫਰਮ ਕਿਹਦੇ ਬੁਲਾਵਾ ਅਸੀਂ ਦੋ ਮੁਲਾਜ਼ਮਾਂ ਦੇ ਉੱਤੇ ਇਸ ਤੇ ਕਾਰਵਾਈ ਕੀਤੀ ਹੈ ਪਰਚਾ ਦਰਜ ਕਰਦੇ ਉਹਨੂੰ ਸਸਪੈਂਡ ਮਤਲਬ ਖਰੀਜ ਡਿਪਾਰਟਮੈਂਟਲ ਕੁਆਰੀ ਵੀ ਅਸੀਂ ਰਿਸ਼ਕਟ ਕਰੈਕਟ ਉਹਨਾਂ ਦੋਨਾਂ ਦੇ ਡੀਸੀ ਦਫ਼ਤਰ ਨੂੰ ਬੰਮਰ ਜਿਹੜੀ ਇਹ ਤਾਂ ਜਿਹੜੀਆਂ ਨਵੀਆਂ ਐਪਸ ਆਈਆਂ ਉਹਨਾਂ ਤੋਂ ਜਿਸ ਤਰ੍ਹਾਂ ਤੁਹਾਨੂੰ ਦੇਖਿਆ ਹੋਣਾ ਹੈ ਪਿੱਛੇ ਜੇ ਸੀਰੀਜ਼ ਆਫ ਬੰਬ ਹੌਕਸ ਆਈ ਸੀਗੇ ਸਕੂਲਾਂ ਦੇ ਵਿੱਚ ਐਡਮਿਨਿਸਟ੍ਰੇਟਿਵ ਕੰਪਲੈਕਸਸ ਦੇ ਉੱਤੇ ਨਾਲ ਦੇ ਸੁੱਭਿਆਂ ਦੇ ਵਿੱਚ ਵੀ ਆ ਰਹੀਆਂ ਜੀਆਂ ਸੋ ਇਹ ਡਿਫਰੈਂਟ ਐਪਸ ਹੈਗੀਆਂ ਉਹਨਾਂ ਨੂੰ ਥੋੜਾ ਟਾਈਮ ਲੱਗ ਜਾਂਦਾ ਬਟ ਵੀ ਆਰ ਵਰਕਿੰਗ ਐਕਟਿਵਲੀ